ਜੇ ਇੱਕ ਵਾਰੀ ਕਿਤੇ ਉੱਥੇ ਚਲ ਗਏ ਨਾ, ਚਾਹੇ ਇਹਨਾਂ ਦੀ ਮਸ਼ੀਨ ਖਰਾਬ ਕਰਵਾਉਂਗੀ ਤੇ ਚਾਹੇ ਫਿਰ ਮਸ਼ੀਨ ਉੱਥੋਂ ਕਢਾ ਕੇ ਦੱਸੂਗੀ ਇਹਨਾਂ ਨੂੰ।
ਆ ਲੈ।
ਉਹ ਸਾਰੇ ਪੂਰੇ ਹੀ ਆ ਨਾ?
ਪੂਰੇ ਹੀ ਆ। ਮੇਰੀ ਗੱਲ ਸੁਣ ਲੈ ਹੁਣ, ਮੇਰੇ ਵੱਲ ਨਹੀਂ ਆਉਣਾ ਹੁਣ, ਜਿਹੜੀ ਸਿੱਧੀ ਗੱਲ ਵਾ। ਜੇ ਕਿਤੇ ਮੇਰੇ ਵੱਲ ਆ ਗਿਆ ਪੈਸਾ ਧੇਲਾ ਮੰਗਣ ਤੇ ਫਿਰ ਮੇਰੇ ਤੋਂ ਬੁਰਾ ਨਹੀਂ
ਉਹ ਮੈਂ ਨਹੀਂ ਤੇਰੇ ਵੱਲ ਆਉਂਦਾ, ਠੀਕ ਆ ਨਾ? ਮੈਨੂੰ ਬਥੇਰੇ ਪੈਸੇ ਮਿਲ ਜਾਣੇ ਆ ਇੱਥੇ।
ਖੂਹ ਚ ਪੈ ਭਾਵੇਂ ਮਾਰ ਭਾਵੇਂ ਵੇਚ, ਜੋ ਮਰਜ਼ੀ ਕਰ।
ਕੋਈ ਗੱਲ ਨਹੀਂ, ਮੈਂ ਨਹੀਂ ਆਉਂਦਾ ਤੇ ਤੁਸੀਂ ਨਾ ਆਇਓ ਮੇਰੇ ਵੱਲ।
ਮੇਰਾ ਤਾਂ ਟਾਈਮ ਪਾਸ ਹੋ ਜਾਣਾ ਵਾ ਮੇਰੀ ਪੈਨਸ਼ਨ ਨਾਲ, ਤੇ ਤੁਸੀਂ ਜਿੱਥੇ ਮਰਜ਼ੀ ਜਾਓ।
ਮੰਮੀ, ਆਹ ਭਲਾ ਕਿੱਦਾਂ ਦੀਆਂ ਗੱਲਾਂ ਹੋਈਆਂ? ਤੁਸੀਂ ਤੇ ਕਹਿ ਨਹੀਂ ਸਾਡਾ ਟਾਈਮ ਪਾਸ ਹੋ ਜਾਣਾ ਵਾ, ਉਹਨਾਂ ਨੂੰ ਤੁਸੀਂ ਕਾਗਜ਼ ਫੜਾ ਦਿੱਤੇ ਆ ਤੇ ਮੈਂ ਕਿੱਧਰ ਜਾਵਾਂ?
ਤੇ ਨਹੀਂ ਮੰਨਦਾ, ਨਹੀਂ ਮੰਨਦਾ, ਮੈਂ ਕੀ ਕਰਾਂ?
ਤੂੰ ਵੀ ਇਹਦੇ ਕੋਲ ਪੈਸੇ ਲੈ ਕੇ ਵਰਤ ਲਿਆ ਕਰੀਂ ਕਿ ਤੂੰ ਕਿੱਥੇ ਜਾਣਾ ਵਾ?
ਤੇ ਪੈਨਸ਼ਨ ਦੇ ਨਾਲ ਕੀ ਕੀ ਕਰਾਂਗੇ?
ਸੁਣ ਲੈ।
ਇਹਨਾਂ ਨੂੰ ਤੁਹਾਨੂੰ ਪਤਾ ਹੈਗਾ।
ਉਹ 30-35 ਹਜ਼ਾਰ ਰੁਪਈਆ ਆਉਣ ਡਿਆ ਵਾ, ਤੁਸੀਂ ਨੋਟ ਖਾਣੇ ਆ।
ਫੜੋ ਮਾਸੀ ਜੀ ਚਾਹ।
ਸੰਦੀਪ, ਤੇਰੇ ਵੱਲ ਤੇ ਬਹੁਤ ਦੋਹਰੀ ਦੋਹਰੀ ਵਧਾਈ ਬਣੀ ਆ।
ਹਾਂਜੀ।
ਇੱਕ ਕਾਕੇ ਦੀ ਤੇ ਇੱਕ ਮਸ਼ੀਨ ਦੀ।
ਹਾਂਜੀ ਹਾਂਜੀ।
ਚਲੋ ਮਹਾਰਾਜ ਕਰਮਾਂ ਚ ਕਰੇ ਬਾਬਾ।
ਇਹ ਤੇ ਗੱਲ ਹੈਗੀ ਆ। ਮਾਸੀ ਜੀ, ਜਦੋਂ ਦੀ ਅਸੀਂ ਮਸ਼ੀਨ ਲਈ ਆ ਨਾ, ਸੱਚੀ ਬੜੇ ਸੁੱਖ ਦੇ ਜ਼ਿੰਦਗੀ ਜੀਣ ਡੇ ਆਪਾਂ।
ਨਹੀਂ, ਵਧੀਆ ਹੀ ਹੋ ਜਾਣਾ, ਕੰਮ ਚੱਲਣਾ ਵਾ।
ਹਾਂਜੀ।
ਚਲੋ ਅਸੀਂ ਤੇ ਇਦਾਂ ਹੀ ਆਨੇ ਆ ਵੀ ਚੱਲਦਾ ਹੀ ਜਾਵੇ ਇਦਾਂ ਤੇ ਵਧੀਆ ਵਾ। ਚੱਲ ਆ ਘਰ ਵਾ ਨਾ, ਇਹ ਵੀ ਵਧੀਆ ਬਣ ਜੇ।
ਚਲੋ ਕੋਈ ਗੱਲ ਨਹੀਂ ਦੀਦੀ, ਇਹ ਵੀ ਹੌਲੀ ਹੌਲੀ ਬਣ ਜਾਣਾ ਵਾ। ਜਿੱਦਾਂ ਮਸ਼ੀਨ ਲੈ ਲਈ ਆ, ਏਦਾਂ ਘਰ ਵੀ ਬਣ ਜਾਣਾ।
ਸਭ ਕੁਛ ਹੀ ਹੋ ਜਾਣਾ ਵਾ। ਨਿੱਕੇ ਜਿਹੇ ਠੰਡ ਚੋਂ ਬਚਾ ਕੇ ਰੱਖੀਂ।
ਨਹੀਂ ਨਹੀਂ, ਠੰਡ ਚ ਬਚਾਈਦਾ ਵਾ।
ਆਹੋ।
ਹਾਂਜੀ।
ਤੇ ਦਲਜੀਤ ਨੇ ਆਉਣਾ ਨਹੀਂ ਅਜੇ?
ਦੀਦੀ, ਕੀਤਾ ਹੀ ਫੋਨ ਮੈਂ ਇਹਨਾਂ ਨੂੰ ਤੇ ਕਹਿਣ ਡੇ ਜੇ ਤੇ ਕੋਈ ਮੁੰਡਾ ਮਿਲ ਗਿਆ ਫਿਰ ਤੇ ਮੈਂ ਆ ਜਾਊਂਗਾ, ਜੇ ਨਾ ਮਿਲਿਆ ਫਿਰ ਮੁਸ਼ਕਲ ਹੀ ਆ।
ਮੈਂ ਆਨੀ ਸੀ ਵੀ ਚੱਲ ਆਏ ਸੀ, ਉਹਨੂੰ ਵੀ ਮਿਲ ਹੀ ਜਾਂਦੇ।
ਚਲੋ ਕੋਈ ਗੱਲ ਨਹੀਂ, ਤੁਸੀਂ ਹਜੇ ਰਹਿਣਾ ਵਾ, ਅੱਜ ਤੁਹਾਨੂੰ ਮੈਂ ਰੱਖਣਾ ਰਾਤ।
ਨਹੀਂ ਨਹੀਂ ਸੰਦੀਪ, ਰਹਿਣਾ ਨਹੀਂ ਆ, ਅਸੀਂ ਚੱਲ ਜਾਣਾ ਵਾ।
ਲੈ ਫਿਰ ਕੀ ਆ, ਇੰਨੇ ਚਿਰਾਂ ਬਾਅਦ ਮਾਸੀ ਆਏ ਆ।
ਫਿਰ
ਹੈ ਤੇ ਸਹੀ ਆ, ਅੱਗੇ ਮੰਮੀ ਘਰ ਹੁੰਦੇ ਸੀ ਤੇ ਮੈਂ ਰਹਿ ਪੈਂਦੀ ਸੀ। ਹੁਣ ਤੈਨੂੰ ਪਤਾ ਵਾ ਉੱਥੇ ਘਰ ਕੋਈ ਨਹੀਂ ਆ।
ਚਲੋ ਕੋਈ ਗੱਲ ਨਹੀਂ, ਮੈਂ ਇੱਕ ਵਾਰੀ ਫੇਰ ਫੋਨ ਲਾ ਕੇ ਪੁੱਛ ਲੂੰਗੀ, ਜੇ ਤੇ ਆ ਜਾਣਗੇ ਤੁਹਾਡੇ ਹੁੰਦੇ ਹੁੰਦਿਆਂ ਤੇ। ਨਾਲੇ ਦੀਦੀ, ਸ਼ਾਇਦ ਹੋਰ ਵਧਾਈ ਬਣ ਜੇ ਸਾਡੇ ਵੱਲ।
ਹੁਣ ਸੰਦੀਪ ਕਾਹਦੀ ਵਧਾਈ ਆ?
ਵਧਾਈ ਇਦਾਂ ਵਾ ਕਿ ਕਹਿਣ ਡੇ ਟਿੱਪਰ ਵੀ ਪਾ ਲੈਣੇ ਆ ਦੋ ਕੁ।
ਚਲੋ, ਉਹਨੂੰ ਕਹਿ ਤਗੜਾ ਹੋ ਕੇ ਕੰਮ ਕਰ।
ਹਾਂਜੀ, ਪਤਾ ਕੀਤਾ ਵਾ ਤੇ ਥੋੜਾ ਜਿਹਾ ਹੱਥ ਹਜੇ ਟਾਈਟ ਸੀ ਤੇ ਕਹਿਣ ਡੇ ਕੋਈ ਗੱਲ ਨਹੀਂ, ਪੈਸਾ ਧੇਲਾ ਹੁੰਦਾ ਵਾ ਨਾ ਕੋਲ ਤੇ ਫਿਰ ਲੈ ਲੈਣਾ ਉਹ ਵੀ।
ਚੱਲ ਸੰਦੀਪ, ਆ ਤੇ ਬਹੁਤ ਵਧੀਆ ਵਾ।
ਹਾਂਜੀ।
ਤੂੰ ਨਾ ਸਿੰਮੀ ਨੂੰ ਅਸੀਸਾਂ ਦਿਆ ਕਰ।
ਸਹੀ ਗੱਲ ਵਾ।
ਨਾ ਇਹਦੇ ਕਰਕੇ ਹੀ ਹੋਇਆ ਵਾ।
ਇਹ ਤੇ ਗੱਲ ਹੈਗੀ ਆ।
ਇਹਨਾਂ ਦੇ ਕਰਮਾਂ 'ਚ ਹੀ ਨਾ ਸਭ ਕੁਝ ਤਾਂ ਹੀ ਹੋਇਆ ਵਾ, ਮੈਂ ਕੀ ਕਰਨਾ ਸੀ? ਨਾਲੇ ਇਹਨਾਂ ਦੀ ਹਿੰਮਤ ਆਪਣੀ ਆ।
ਸਿੰਮੀ, ਇਹ ਹੀਲਾ ਵਸੀਲਾ ਵੀ ਹੁੰਦਾ ਹੀ ਆ। ਤੂੰ ਇਹਨਾਂ ਦਾ ਸਾਥ ਦਿੱਤਾ ਤੇ ਇਹ ਇੱਥੋਂ ਤੱਕ ਪਹੁੰਚੇ ਆ।
ਹਾਂਜੀ ਹਾਂਜੀ ਦੀਦੀ, ਤੁਸੀਂ ਵੀ ਬਥੇਰਾ ਸਾਥ ਦਿੱਤਾ ਇਹਨਾਂ ਦਾ।
ਹਾਂਜੀ।
ਕੋਈ ਗੱਲ ਨਹੀਂ ਸੰਦੀਪ, ਭੈਣ ਭਰਾ ਹੀ ਸਾਥ ਦਿੰਦੇ ਨੇ।
ਹਾਂਜੀ ਹਾਂਜੀ।
ਵੀ ਇੱਕ ਤੇ ਮੇਰੇ ਕੋਲ ਗਲਤੀ ਹੋ ਗਈ ਆ, ਮੈਂ ਇੰਨੀ ਚਿਰ ਤੇਰਾ ਮੁੰਡਾ ਵੇਖਣ ਆਈ ਆ।
ਚਲੋ ਕੋਈ ਗੱਲ ਨਹੀਂ ਮਾਸੀ ਜੀ, ਘਰਾਂ ਦੇ ਕੰਮ ਹੀ ਨਹੀਂ ਮੁੱਕਦੇ, ਕੀ ਹਾਂਜੀ।
ਨਿਕਲਿਆ ਹੀ ਨਹੀਂ ਗਿਆ ਮੇਰੇ ਕੋਲ ਘਰੋਂ। ਤੇ ਮੈਂ ਹਾਰ ਕੇ ਦਲਜਿੰਦਰ ਨੂੰ ਕਿਹਾ, ਮੈਂ ਕਿਹਾ ਚੱਲ ਚੱਲੀਏ, ਮੁੰਡਾ ਤੇ ਵੇਖ ਕੇ ਆਈਏ।
ਹਾਂਜੀ, ਚਲੋ ਵਧੀਆ ਕੀਤਾ ਵਾ ਕਿ ਤੁਸੀਂ।
ਚਲੋ ਜੇ ਮੇਰੇ ਕੋਲ ਕੋਈ ਗਲਤੀ ਵੀ ਹੋ ਗਈ ਹੈ ਤਾਂ ਵੀ ਚਲੋ ਮੇਰੇ ਕੋਲ ਮਾਫ ਕਰਿਓ।
ਉਹ ਨਹੀਂ ਨਹੀਂ ਮਾਸੀ ਜੀ, ਫਿਰ ਕੀ ਆ, ਵੱਡੇ ਕਹਿੰਦੇ ਹੀ ਹੁੰਦੇ ਆ, ਕੋਈ ਗੱਲ ਨਹੀਂ, ਅਸੀਂ ਕਾਹਦਾ ਗੁੱਸਾ ਕਰਨਾ ਵਾ।
ਕੋਈ ਹੋ ਹੀ ਜਾਂਦਾ ਵਾ ਕਈਆਂ ਗੱਲਾਂ ਦੇ ਵਿੱਚ।
ਹਾਂਜੀ, ਚਲੋ ਕੋਈ ਗੱਲ ਨਹੀਂ, ਘਰਾਂ 'ਚ 100 ਗੱਲਾਂ ਹੁੰਦੀਆਂ ਵਾ, ਇੰਨੀ ਟੈਨਸ਼ਨ ਨਾ ਲਿਆ ਕਰੋ ਤੁਸੀਂ।
ਸੰਦੀਪ, ਮੈਂ ਵੀ ਨਾ ਕਿਸੇ ਦੀ ਚੁੱਕਣਾ ਚ ਆ ਗਈ ਸੀ, ਐਵੇਂ ਉਹਦੇ ਮਗਰ ਲੱਗ ਕੇ ਮੈਂ ਤੈਨੂੰ ਵੱਧ ਘੱਟ ਬੋਲ ਬੈਠੀ। ਮੈਨੂੰ ਬੋਲਣਾ ਨਹੀਂ ਚਾਹੀਦਾ।
ਚਲੋ ਕੋਈ ਗੱਲ ਨਹੀਂ ਮਾਸੀ, ਵਾਧਾ ਘਾਟਾ ਹੋ ਜਾਂਦਾ ਵਾ, ਕੋਈ ਗੱਲ ਨਹੀਂ। ਸਾਨੂੰ ਇੰਨੀ ਬੜੀ ਖੁਸ਼ੀ ਆ, ਤੁਸੀਂ ਨੂੰਹ ਸੱਸ ਦੋਵੇਂ ਜਾਣੀਆਂ ਆਈਆਂ ਵਾ। ਹੁਣ ਨਾ ਆਪਣੀ ਧੀ ਬਣਾ ਕੇ ਰੱਖਿਓ ਇਹਨਾਂ ਨੂੰ।
ਉਹ ਤੇ ਧੀ ਬਣਾਈ ਹੈ, ਪਰ ਮੈਨੂੰ ਤੇਰੇ ਤੋਂ ਆਉਣ ਡਿਆ ਸੀ ਵੀ ਮੈਂ ਤੇਰੇ ਨੂੰ ਇਸ ਤਰ੍ਹਾਂ ਕਰਨਾ ਨਹੀਂ ਚਾਹੀਦਾ।
ਚਲੋ ਕੋਈ ਗੱਲ ਨਹੀਂ ਮਾਸੀ।
ਐਵੇਂ ਮੇਰੇ ਕੋਲ ਵੱਧ ਬੋਲਿਆ ਗਿਆ ਤੈਨੂੰ।
ਤੁਸੀਂ ਹੁਣ ਏਦਾਂ ਨਾ ਕਰੋ, ਤੁਸੀਂ ਸਾਨੂੰ ਸ਼ਰਮਿੰਦੇ ਕਰਨ ਡੇ ਆ। ਜਦੋਂ ਸਾਨੂੰ ਨਹੀਂ ਕੋਈ ਗੁੱਸਾ ਹੈਗਾ ਤੇ ਤੁਸੀਂ ਕਾਹਤੋਂ ਕਰਨਾ ਗੁੱਸਾ?
ਚੱਲ ਕੋਈ ਨਹੀਂ ਮਾਸੀ ਜੀ, ਵੱਡੇ ਕਹਿੰਦੇ ਹੁੰਦੇ ਆ, ਫਿਰ ਕੀ ਹੋ ਗਿਆ ਜੇ ਤੁਸੀਂ ਕੁਝ ਕਹਿ ਵੀ ਲਿਆ ਤੇ।
ਵੱਡੇ ਇੱਕ ਵਜ੍ਹਾ ਨਾਲ ਕਹਿੰਦੇ, ਮੈਂ ਬਿਨ ਵਜ੍ਹਾ ਕਹਿ ਦਿੱਤਾ ਨਾ ਇਹਨੂੰ।
ਚਲੋ ਕੋਈ ਗੱਲ ਨਹੀਂ, ਛੱਡੋ ਮੰਮੀ ਇਹਨਾਂ ਗੱਲਾਂ ਨੂੰ ਹੁਣ। ਜਿਹੜੀਆਂ ਪਿੱਛੇ ਹੋ ਗਈਆਂ ਵਾ ਨਾ, ਉਹ ਨਾ ਹੁਣ ਤੁਸੀਂ ਐਵੇਂ ਫੋਲਣੇ ਫੋਲੋ। ਚਲੋ ਕੋਈ ਨਹੀਂ, ਗਾੜੀ ਹੁਣ ਆਪਾਂ ਨਾ ਰਲ ਮਿਲ ਕੇ ਰਿਹਾ ਕਰਨਾ ਵਾ।
ਦਲਜਿੰਦਰ, ਤੁਸੀਂ ਫਿਰ ਬੈਠੋ, ਮੈਂ ਤੇਰੀ ਮੰਮੀ ਦਾ ਪਤਾ ਲੈ ਆਵਾਂ।
ਉਹ ਨਹੀਂ ਨਹੀਂ ਮੰਮੀ, ਉਧਰ ਨਹੀਂ ਜਾਣਾ ਹੈਗਾ।
ਨਹੀਂ ਪੁੱਤ, ਬੁਰੇ ਲੱਗੀਦਾ ਵਾ। ਤੁਸੀਂ ਨਾ ਜਾਓ, ਨਹੀਂ ਜਾਣਾ ਤੇ ਮੈਨੂੰ ਜਾਣ ਦੇ।
ਉਹ ਮੰਮੀ, ਜਾਣ ਨੂੰ ਤੇ ਕੋਈ ਗੱਲ ਨਹੀਂ ਆ, ਤੁਹਾਨੂੰ ਚੰਗਾ ਭਲਾ ਪਤਾ ਵਾ ਰੁਪਿੰਦਰ ਦਾ, ਤੇ ਮੈਂ ਨਹੀਂ ਚਾਹੁੰਦੀ
ਕੋਈ ਗੱਲ ਨਹੀਂ, ਰੁਪਿੰਦਰ ਕਿਹੜੀ ਗੋਲੀ ਮਾਰ ਦੂਗੀ ਮੈਨੂੰ, ਮੈਨੂੰ ਹੋ ਆਉਣ ਦੇ ਇੱਕ ਵਾਰੀ ਜਰਾ ਕੁ ਜਾ ਕੇ।
ਸੰਦੀਪ, ਮੰਮੀ ਉਧਰ ਚਲ ਤੇ ਗਏ ਆ ਤੇ ਮੈਨੂੰ ਡਰ ਹੀ ਲੱਗੀ ਜਾਣ ਡਿਆ। ਮੈਂ ਵੀ ਜ਼ਿਆਦਾ ਮਨਾ ਨਹੀਂ ਕੀਤਾ ਵੀ ਜੇ ਮੈਂ ਜ਼ਿਆਦਾ ਕਿਹਾ ਤੇ ਮੰਮੀ ਨੇ ਆਖਣਾ ਵਾ ਵੀ ਮੈਨੂੰ ਰੋਕਣ ਡਈ ਆ ਜਾਣ ਤੋਂ।
ਮਾਸੀ ਤੇ ਮਸਾਂ ਸੁਧਰੇ ਸੀ, ਕਿਤੇ ਫੇਰ ਨਾ ਉਹਨਾਂ ਦੀਆਂ ਗੱਲਾਂ 'ਚ ਆ ਜਾਣ।
ਹੈ ਹੋਈ ਤੇ ਮੈਂ ਕਹਿਣ ਡਈ ਆ। ਹੁਣ ਮੈਂ ਨਾ ਮਗਰ ਹੀ ਜਾਣ ਜੋਗੀ
ਘਰੋਂ ਤੁਹਾਨੂੰ ਦੱਸਿਆ ਨਹੀਂ ਕਿ ਉੱਧਰ ਜਾਣਾ ਜਾਂ ਨਹੀਂ ਜਾਣਾ?
ਨਹੀਂ ਸੰਦੀਪ, ਇਹ ਤੇ ਮੰਮੀ ਨੇ ਨਾਂ ਹੀ ਨਹੀਂ ਲਿਆ। ਮੈਨੂੰ ਤੇ ਇਹੋ ਕਹਿੰਦੇ ਸੀ ਵੀ ਮੁੰਡਾ ਵੇਖਣ ਜਾਣਾ ਵਾ।
ਚੱਲ ਕੋਈ ਨਹੀਂ ਦੀਦੀ, ਰੁਪਿੰਦਰ ਦੀਦੀ ਸੁਧਰ ਗਏ ਆ, ਉਹਨਾਂ ਨੇ ਕੋਈ ਗੱਲ ਨਹੀਂ ਇਦਾਂ ਦੀ ਕਰਨੀ। ਉਦੋਂ ਮੈਨੂੰ ਮਿਲੇ ਸੀ ਤੇ ਬੜੇ ਪਿਆਰ ਨਾਲ ਗੱਲਾਂ ਕਰਦੇ ਸੀ।
ਸਿੰਮੀ, ਉਹ ਸੁਧਰੀ ਨਹੀਂ ਹੈਗੀ, ਬੜੀ ਚਲਾਕ ਵਾ ਉਹ। ਸਿੰਮੀ, ਉਹ ਵਿੱਚੋਂ ਵਿੱਚ ਗੱਲ ਕਰ ਜਾਂਦੀ ਆ।
ਦੀਦੀ, ਗੱਲਾਂ ਤੋਂ ਤਾਂ ਲੱਗਦਾ ਸੀ ਕਿ ਜਿੱਦਾਂ ਸੁਧਰ ਗਏ ਹੁੰਦੇ ਆ।
ਉਹ ਸਿੰਮੀ, ਤੈਨੂੰ ਨਹੀਂ ਪਤਾ ਹੈਗਾ, ਉਹ ਇਦਾਂ ਹੀ ਕਰਦੀ ਹੁੰਦੀ ਆ। ਹੁਣ ਉਹਦੇ ਕੋਲੋਂ ਨਾ ਇਹਨਾਂ ਦਾ ਕੰਮ ਵੇਖ ਕੇ ਜਰਿਆ ਨਹੀਂ ਜਾਂਦਾ। ਉਹ ਤਾਂ ਡਈ ਆ ਇਦਾਂ ਕਰਨ ਵੀ ਮਿੱਠੀ ਪਿਆਰੀ ਹੋ ਕੇ ਇਹਨਾਂ ਨੂੰ ਫੇਰ ਨਾਲ ਲਾਉਣੀ ਆ ਤੇ ਇਹਨਾਂ ਨੂੰ ਫੇਰ ਬਰਬਾਦ ਕਰਦੀ ਆ।
ਤਾਂ ਹੀ ਤੇ ਮਾਫੀਆਂ ਮੰਗਣ ਆਈ ਸੀ ਕਿ ਚੱਲ ਕੋਈ ਗੱਲ ਨਹੀਂ, ਮੈਨੂੰ ਮਾਫ ਕਰ ਹੀ ਦੇਣਾ ਇਹਨਾਂ ਨੇ। ਅਸੀਂ ਹੁਣ ਨਹੀਂ ਉਹ ਵਾਲੀ ਗਲਤੀ ਕਰਨੀ, ਪਹਿਲਾਂ ਹੀ ਇਹਨੂੰ ਮਾਫ ਕਰ ਦਿੱਤਾ ਸੀ।
ਸੰਦੀਪ, ਹੁਣ ਉਹ ਗਲਤੀ ਕਰਿਓ ਵੀ ਨਾ ਤੇ ਦਲਜੀਤ ਨੂੰ ਵੀ ਸਮਝਾਵੀਂ ਵੀ ਕਿਤੇ ਇਹਨਾਂ ਦੀਆਂ ਗੱਲਾਂ 'ਚ ਨਾ ਆ ਜੇ।
ਨਹੀਂ ਨਹੀਂ ਦੀਦੀ, ਇਹਨਾਂ ਨੂੰ ਮੈਂ ਸਮਝਾ ਦਿੱਤਾ ਵਾ, ਹੁਣ ਤਾਂ ਨਹੀਂ ਆਉਂਦੇ ਇਹਨਾਂ ਦੀਆਂ ਗੱਲਾਂ 'ਚ। ਚਲੋ ਕੋਈ ਗੱਲ ਨਹੀਂ, ਮਿਲ ਆਉਂਦਾ ਹੁਣ ਫਿਰ ਕੀ ਕਰਨਾ ਸੀ। ਜੇ ਜ਼ਿਆਦਾ ਡੱਕਦੇ ਨਾ, ਉਹਨਾਂ ਨੇ ਕਹਿਣਾ ਪਤਾ ਨਹੀਂ ਕਿਹੜੀ ਗੱਲੋਂ ਡੱਕਦੇ ਮੈਨੂੰ।
ਸੰਦੀਪ, ਮੈਨੂੰ ਤੇ ਡਰ ਹੀ ਲੱਗੀ ਜਾਣ ਡਿਆ, ਨਾ ਹੁਣ ਮੈਂ ਮੰਮੀ ਦੇ ਮਗਰ ਜਾਣ ਜੋਗੀ ਆਂ।
ਚਲੋ ਕੋਈ ਨਹੀਂ ਸਿੰਮੀ, ਤੂੰ ਏਦਾਂ ਕਰ, ਰੋਟੀ ਪਾਣੀ ਦੀ ਤਿਆਰੀ ਕਰ, ਆਉਂਦੇ ਆ ਨਾ ਮਾਸੀ, ਫਿਰ ਰੋਟੀ ਖਵਾ ਦਿੰਦੇ ਆ।
ਠੀਕ ਹੈ।
ਹਜੇ ਤੇ ਦੀਦੀ ਇਹਨੂੰ ਆਪਣੀਆਂ ਗੱਲਾਂ 'ਚ ਲਿਆਉਣ ਡਈ ਰੁਪਿੰਦਰ। ਮੈਂ ਤੇ ਇਹਨੂੰ ਬਥੇਰਾ ਸਮਝਾਇਆ ਵਾ ਕਿ ਹੁਣ ਨਾ ਉਹਦੀਆਂ ਗੱਲਾਂ 'ਚ ਆ ਜੀਂ।
ਸੰਦੀਪ, ਸਿੰਮੀ ਨੂੰ ਨਾ ਸਮਝਾ, ਇਹਨੂੰ ਕਹਿ ਵੀ ਕਿਤੇ ਹੋਰ ਨਾ ਹੋਵੇ ਤੈਨੂੰ ਵੀ ਆਪਣੇ ਮਗਰ ਲਾ ਕੇ ਤੇ ਇਹਦਾ ਵੀ ਘਰ ਖਰਾਬ ਕਰੇ। ਉਹਨੂੰ ਚੰਗਾ ਭਲਾ ਪਤਾ ਵਾ ਕਿ ਸਿੰਮੀ ਇਹਨਾਂ ਦੀ ਮਦਦ ਕਰਨ ਡਈ ਆ।
ਹੁਣ ਗਵਾਂਢਣ ਵੀ ਬਿਮਾਰ ਪਈ ਆ, ਹੁਣ ਗਵਾਂਢਣ ਵੀ ਬਿਮਾਰ ਪਈ ਆ ਤੇ ਸਿੰਮੀ ਦੇ ਤਰਲੇ ਮਾਰਨ ਡਈ ਸੀ ਕਿ ਕੰਮ ਕਰ ਜਾਇਆ ਕਰ ਆ ਕੇ।
ਕਿਉਂ ਸਿੰਮੀ ਕੋ ਕੰਮ ਕਰੇ? ਸਿੰਮੀ ਨੌਕਰ ਲੱਗੀ ਆ? ਕਦੀ ਉਹਨਾਂ ਦਾ ਕੰਮ ਕਰੇ ਤੇ ਕਦੀ ਗਵਾਂਢਣ ਦਾ ਕੰਮ ਕਰੇ।
ਮੈਂ ਤੇ ਸਿੰਮੀ ਨੂੰ ਮਨਾ ਕਰ ਦਿੱਤਾ ਸੀ, ਮੈਂ ਕਿਹਾ ਰੋਟੀ ਵੱਲੋਂ ਕਹਿੰਦੀ ਆ ਨਾ, ਕੋਈ ਗੱਲ ਨਹੀਂ, ਇੱਥੋਂ ਪਕਾ ਕੇ ਆਪਾਂ ਰੋਟੀ ਦੇ ਦਾਂਗੇ, ਪਰ ਕੰਮ ਨਹੀਂ ਕਰਨਾ ਉਹਦੇ ਘਰ ਜਾ ਕੇ।
ਤੁਸੀਂ ਕਾਹਦੇ ਵਾਸਤੇ ਰੋਟੀ ਦੇਣੀ ਹੈ? ਬਹੁਤ ਚੰਗੇ ਕੰਮ ਕਰਦੀ ਰਹੀ ਹੈ।
ਚਲੋ ਦੀਦੀ, ਅਸੀਂ ਹੁਣ ਉਹਦੇ ਵਰਗੇ ਥੋੜੀ ਬਣ ਜਾਣਾ ਵਾ, ਰੱਬ ਤੇ ਵੇਖਣ ਹੀ ਡਿਆ ਵਾ ਨਾ।
ਜਿੰਨਾ ਵੀ ਨਾ ਘਰ ਬਰਬਾਦ ਕੀਤਾ ਵਾ ਨਾ, ਉਹਨੇ ਕੀਤਾ ਵਾ, ਇੱਧਰ ਦੀਆਂ ਇੱਧਰ ਲਾ ਕੇ ਤੇ ਇੱਧਰ ਦੀਆਂ ਉੱਧਰ ਲਾ ਕੇ।
ਹੁਣ ਪਤਾ ਲੱਗਣ ਹੀ ਡਿਆ ਵਾ, ਪਏ ਆ ਨਾ ਮੰਜੀ ਤੇ, ਲੱਗ ਜਾਣਾ ਪਤਾ।
ਮੈਨੂੰ ਤੇ ਨਾ ਮਾਸਾ ਚੰਗੀ ਨਹੀਂ ਲੱਗਦੀ ਹੈਗੀ। ਇੰਨੀ ਮੈਂ ਉਹਦੀ ਖਾਤਰ ਕੀਤੀ ਹੈ ਨਾ ਇੱਕ ਦੋ ਵਾਰੀ, ਪਰ ਉਹਨੂੰ ਲੱਗਦੀ ਨਹੀਂ ਹੈਗੀ, ਫੇਰ ਉਹੀ ਕੰਮ ਕਰਦੀ ਆ ਉਹ।
ਚਲੋ ਕੋਈ ਨਹੀਂ ਦੀਦੀ, ਕੀ ਕਰਨਾ ਫਿਰ। ਦੀਦੀ, ਤੁਸੀਂ ਏਦਾਂ ਕਰੋ, ਕਾਕੇ ਨੂੰ ਫੜੋ ਤੇ ਮੈਂ ਰੋਟੀ ਪਾਣੀ ਬਣਾਵਾਂ।
ਚੱਲਿਆ।
ਉਹ ਸ਼ਾਹ, ਲੈਣ ਤੇ ਆ ਪੱਠੇ।
ਹੋਰ ਲਵਲੀ, ਕੀ ਹਾਲ ਆ?
ਹੋਰ ਸੁਣਾ, ਠੀਕ ਠਾਕ?
ਬਸ ਵਧੀਆ ਵਧੀਆ, ਆ ਜਾ ਬਾਹਰ ਮੇਰਾ ਵੀਰ। ਉਹ ਮੈਂ ਯਾਰ ਪੱਠੇ ਲਿਆਂਦੇ ਉਹਨੇ, ਮੈਂ ਕਿਹਾ ਕੁਤਰ ਲਾਂ।
ਅੱਛਾ ਅੱਛਾ।
ਤੇ ਫਿਰ ਵਿਹਲੇ ਹੋ ਕੇ ਨਹਾਈਏ ਧੋਈਏ ਕਿਤੇ।
ਚੱਲ, ਹੋਰ ਸੁਣਾ?
ਠੀਕ ਆ, ਕਿੱਦਾਂ ਆਉਣੇ ਹੋਏ ਆ?
ਆਉਣਾ ਕੀ ਸੀ ਯਾਰ ਤੇਰੇ ਵੱਲ, ਤੈਨੂੰ ਵੀ ਪਤਾ ਵਾ ਵੀ 10 ਲੱਖ ਤੇਰੇ ਕੋਲ ਅੱਗੇ ਮੈਂ ਲਿਆ ਵਾ। ਤੇ ਤੂੰ ਕਹਿੰਦਾ ਸੀ ਵੀ ਗਾੜੀ ਕੋਈ ਮੈਂ ਪੈਸਾ ਨਹੀਂ ਦੇਣਾ, ਜਾਂ ਕੋਈ ਕਾਗਜ਼ ਪੱਤਰ ਦੇ ਜਾਂ ਲਿਖਾ ਕੁਛ। ਉਹੋ ਕੰਮ ਹੀ ਕਰਨ ਆਇਆ ਮੈਂ ਅੱਜ। ਆਹ ਵਾ ਪੈਲੀ ਦੇ ਕਾਗਜ਼ ਪੱਤਰ ਸਾਰੇ, ਠੀਕ ਆ?
ਅੱਛਾ।
ਜਿਹੜੀ ਵੀ ਕਾਰਵਾਈ ਤੂੰ ਸ਼ਹਿਰ ਕਰਾਉਣੀ ਆ ਨਾ, ਉਹ ਤੂੰ ਕਰਾ ਲਾ ਤੇ ਸਾਈਨ ਮੈਂ ਕਰ ਦੂੰਗਾ ਤੇ ਮੈਂ ਬੈ ਹੀ ਕਰ ਦੇਣੀ ਆ ਪੈਲੀ।
ਠੀਕ।
ਪੈਲੀ ਕਰਨੀ ਕੀ ਆ ਅਸੀਂ, ਇੱਕ ਤੇ ਕਿੱਲਾ ਵਾ। ਤੇ ਤੂੰ ਏਦਾਂ ਕਰ, ਪੈਸਿਆਂ ਦਾ ਪ੍ਰਬੰਧ ਕਰ ਲਾ। ਪੈਲੀ ਦਾ ਜਿੰਨਾ ਰੇਟ ਚੱਲਣ ਡਿਆ ਵਾ, ਉਹ ਤੇ ਤੈਨੂੰ ਪਤਾ ਹੀ ਆ ਵੀ 30 ਲੱਖ ਨੂੰ ਕਿੱਲਾ ਜਾਣ ਡਿਆ ਵਾ। ਤੇ 10 ਤੇਰੇ ਕੋਲ ਮੈਂ ਲਿਆ ਵਾ, 20 ਲੱਖ ਮੈਨੂੰ ਹੋਰ ਕਰ ਦੇ ਤੇ ਤੂੰ ਕਿੱਲਾ ਬਾਹਰ ਮੰਨ। ਤੇ ਆਹ ਫੜ ਕਾਗਜ਼ ਪੱਤਰ ਸਾਰੇ।
ਕਾਗਜ਼ ਤੇ ਤੂੰ ਲੈ ਆਇਆ ਵਾ ਲਵਲੀ, ਤੇ ਘਰੇ ਆਪਣੇ ਕੀਤੀ ਆ ਗੱਲ ਘਰਦਿਆਂ ਨਾਲ?
ਉਹ ਸ਼ਾਹ, ਕਿਉਂ ਟੈਨਸ਼ਨ ਲੈਣ ਡਿਆ ਤੂੰ? ਆ ਘਰਦਿਆਂ ਕੋਲ ਕਾਗਜ਼ ਲੈ ਕੇ ਆਇਆ ਵਾਂ। ਪਹਿਲਾਂ ਕਿਉਂ ਨਹੀਂ ਦਿੰਦੇ ਉਹ? ਹੁਣ ਉਹਨਾਂ ਕੋਲ ਲੈ ਕੇ ਆਇਆ ਵਾਂ।
ਉਹ ਤੇ ਤੇਰੀ ਗੱਲ ਠੀਕ ਆ ਨਾ, ਅੱਗੇ ਵਾਂਗੂ ਐਵੇਂ ਨਾ ਫਿਰ ਰੌਲਾ ਪਾਉਣਾ।
ਉਹ ਨਹੀਂ ਨਹੀਂ, ਰੌਲਾ ਕਾਹਦਾ ਪਾਉਣਾ ਵਾ? ਓਰੀਜਨਲ ਕਾਗਜ਼ ਵਾ ਸਾਰੇ, ਦੱਸ।
ਚੱਲ ਉਹ ਤੇ ਗੱਲ ਤੇਰੀ ਠੀਕ ਆ, ਪਰ ਮੇਰੀ ਗੱਲ ਸੁਣ ਯਾਰ, 30 ਲੱਖ ਰੇਟ ਥੋੜਾ ਵਾ, ਪੈਲੀਆਂ ਤੇ ਤੇਰੀਆਂ ਪੁੱਟੀਆਂ ਵਾ। ਉਹ ਤੇ ਮਸਾਂ ਹੀ ਆ 20-22 ਲੱਖ ਰੁਪਈਏ ਦੀ ਪੈਲੀ ਆ ਉਹ, ਤੇ ਇੰਨੇ ਪੈਸੇ ਥੋੜਾ ਮੈਂ ਭਰਨੇ ਆ 30 ਲੱਖ ਰੁਪਈਆ।
ਸ਼ਾਹ ਯਾਰ, ਹੱਦ ਕਰਨ ਡਿਆ ਵਾ ਤੂੰ। ਜਿੰਨਾ ਰੇਟ ਚੱਲਣ ਡਿਆ ਵਾ, ਹੁਣ ਉਸ ਹਿਸਾਬ ਨਾਲ ਹੀ ਵੇਚਣੀ ਆ। 30 ਲੱਖ ਤੈਨੂੰ ਪਤਾ ਚੱਲਣ ਡਿਆ ਵਾ, ਤੇ ਚੱਲ ਤੂੰ ਲੱਖ ਘੱਟ ਦੇ ਦੀਂ, ਹੋਰ ਦੱਸ ਕੀ ਆਹਨਾ।
ਉਹ ਤੇ ਤੇਰੀ ਗੱਲ ਠੀਕ ਆ ਲਵਲੀ, ਪੁੱਟੀ ਪੈਲੀ 'ਚ ਫਸਲ ਨਹੀਂ ਉਹੋ ਜਿਹੀ ਹੁੰਦੀ।
ਓ ਯਾਰ, ਫਸਲ ਹੋਣ ਹੀ ਡਈ ਆ, ਤੂੰ ਵੀ ਕੱਢਣ ਹੀ ਡਿਆ ਫਸਲਾਂ, ਦੱਸ।
ਤੈਨੂੰ ਪਤਾ ਹੀ ਆ ਵੀ ਉੱਤੇ ਖਰਚਾ ਬੜਾ ਲਾਉਣਾ ਪੈਣਾ ਮੈਨੂੰ ਫੇਰ। ਤੇ ਗੱਲ ਏਦਾਂ ਹੀ ਓ ਵੀ ਮੈਂ ਭਰਾ 25 ਕੁ ਲੱਖ ਤੱਕ ਲੈਣੀ ਆ, ਤੇ ਜੇ ਤੇਰੀ ਗੱਲ ਬਣਦੀ ਆ ਠੀਕ ਆ, ਨਹੀਂ ਤੇ ਭਰਾ ਹੋਰ ਕਿਸੇ ਨੂੰ ਦੇ ਦੇ ਤੇ ਮੈਨੂੰ ਦੇ ਦੀਂ ਮੇਰੇ ਪੈਸੇ।
ਚੱਲ ਸ਼ਾਹ, 25 ਨਾ ਰਿਹਾ ਯਾਰ, ਆ ਫੜ। ਤੇ ਮੈਨੂੰ ਦੱਸ ਦੀਂ ਜਿੱਦਣ ਉੱਧਰ ਕੰਮ ਹੋ ਜਾਊਗਾ ਨਾ ਸ਼ਹਿਰ, ਤੇ ਮੈਂ ਸਾਈਨ ਕਰ ਜੂੰਗਾ ਆਣ ਕੇ। ਸ਼ਾਹ, ਇੱਕ ਗੱਲ ਦੱਸ ਵੀ ਘਰ ਕਿੰਨੇ ਪੈਸੇ ਆ ਤੇਰੇ ਕੋਲ ਪਏ ਹੁਣ?
ਘਰ ਤੇ ਯਾਰ ਹੁਣ 10-20 ਹਜ਼ਾਰ ਰੁਪਈਆ ਹੋਣਾ, ਹੋਰ ਕਿੰਨੇ ਕੁ ਹੋਣੇ।
ਤੇ ਤੂੰ ਏਦਾਂ ਕਰ, ਮੈਨੂੰ 10 ਕੁ ਹਜ਼ਾਰ ਰੁਪਈਆ ਦੇ, ਮੈਨੂੰ ਲੋੜ ਵਾ। ਤੇ ਬਾਕੀ ਤੂੰ ਕਰ ਦੀਂ ਮੈਨੂੰ ਬਾਅਦ ਚੋਂ।
ਚੱਲ ਮੈਂ ਲਿਆਉਣਾ।
ਜਾ ਲਿਆ ਫਿਰ, ਛੇਤੀ ਕਰ ਮੇਰਾ ਵੀਰ। ਚੱਲ 10 ਇੱਕ ਅੱਗੇ ਲਿਆ ਸੀ, 15 ਲੱਖ ਮੈਨੂੰ ਹੁਣ ਮਿਲ ਜਾਣਾ ਵਾ। ਸਾਲ ਮੇਰਾ ਬੰਨੇ ਆ, ਘਰ ਦੇ ਦੇਣ ਪੈਸੇ ਚਾਹੇ ਨਾ ਦੇਣ, ਉਹਨਾਂ ਨੂੰ ਤਾਂ ਮੈਂ ਰੁਪਈਆ ਨਹੀਂ ਦੇਣਾ। ਚੱਲ 10,000 ਲਿਆਉਂਦਾ ਤੇ ਸਮਾਨ ਤੇ ਲਿਆਈਏ ਜਾ ਕੇ।
ਆ ਲੈ ਵੀ ਲਵਲੀ ਸਿਆਂ ਪੈਸੇ।
ਪੂਰਾ ਹੀ ਆ ਨਾ 10,000?
ਪੂਰੇ ਆ, ਗਿਣ ਲਾ, ਗਿਣਨੇ ਆ।
ਉਹ ਚੱਲ ਗਿਣਨੇ ਕੀ ਆ, ਮੈਂ ਚੱਲਦਾ ਵਾਂ।
ਚਲੋ ਠੀਕ ਆ।
ਤੇ ਸ਼ਹਿਰ ਜਾ ਕੇ ਤੂੰ ਕਰਾ ਲਈਂ ਜਿਹੜੀ ਕਾਰਵਾਈ ਕਰਾਉਣੀ ਹੈ।
ਮੈਂ ਤੈਨੂੰ ਦੱਸ ਦੂੰ ਕੱਲ੍ਹ ਨੂੰ ਸਾਰੀ ਗੱਲਬਾਤ ਹੈ।
ਚਲੋ ਠੀਕ ਆ, ਚੰਗਾ ਫਿਰ ਸ਼ਾਹ।
ਚੰਗਾ ਚੰਗਾ। ਲੈ ਵੀ ਆਹ ਤੇ ਵਧੀਆ ਹੋਇਆ ਈ ਅੱਜ, ਨਾਲ ਲੱਗਦਾ ਕਿੱਲਾ ਸੀ। ਮੈਂ ਤੇ ਅੱਗੇ ਚਾਹੁੰਦਾ ਸੀ ਵੀ ਕਿਤੇ ਸਾਨੂੰ ਦੇ ਹੀ ਦੇਣ, ਉਹ ਗੱਲ ਹੋ ਗਈ ਆ। ਮੈਂ ਕਿਹੜੇ ਇਹਨੂੰ ਇਕੱਠੇ ਪੈਸੇ ਦੇਣੇ ਆ, ਟੋਟਕਿਆਂ ਨਾਲ ਕਿਤੇ ਫੜਾ ਛੱਡਿਆ ਕਰਾਂਗੇ ਲੱਖ ਰੁਪਈਆ, ਇਹਨੇ ਲੈ ਜਾਇਆ ਕਰਨਾ ਵਾ, ਜਦੋਂ ਇਹਨੂੰ ਟੋਟ ਲੱਗੀ ਇਹਨੇ ਆ ਜਾਇਆ ਕਰਨਾ ਮੇਰੇ ਵੱਲ। ਚਲੋ ਜੋ ਕਰਦਾ ਵਧੀਆ ਕਰਦਾ ਮਹਾਰਾਜ।
ਲੈ, ਪ੍ਰਾਹੁਣੇ ਆ ਗਏ ਨੇ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ, ਵਧੀਆ, ਤੁਸੀਂ ਆਪਣਾ ਸੁਣਾਓ?
ਠੀਕ ਆ, ਵਧੀਆ, ਤਾਂਹ ਹੋ ਜਾਓ।
ਹੁਣ ਠੀਕ ਰਹਿੰਦੇ ਜੇ?
ਹਾਂਜੀ, ਠੀਕ ਆ।
ਆਹੋ, ਅੱਗੇ ਆਖਣ ਡੇ ਠੀਕ ਨਹੀਂ ਹੋ ਜਾਂਦਾ, ਦੱਸਦੀ ਦਲਜਿੰਦਰ ਜਾ ਕੇ।
ਹਾਂਜੀ, ਏਦਾਂ ਹੀ ਤੁਹਾਨੂੰ ਪਤਾ ਹੀ ਆ, ਸਰੀਰ ਹੁਣ ਜਦੋਂ ਸਿਆਣਾ ਹੋ ਜਾਏ ਤੇ ਫਿਰ।
ਹਾਂ, ਏਦਾਂ ਹੀ ਆ ਫਿਰ। ਹਾਂਜੀ। ਦਵਾਈਆਂ ਦੇ ਸਿਰ ਦੇ ਉੱਤੇ ਹੀ ਆ।
ਦਵਾਈਆਂ ਦੇ ਖਾ ਲਓ ਤੇ ਤੁਰ ਪੋ।
ਹਾਂ।
ਹੋਰ ਤੁਸੀਂ ਸੁਣਾਓ, ਸਭ ਠੀਕ ਠਾਕ?
ਵਧੀਆ, ਵਧੀਆ ਸਭ।
ਭੈਣ ਜੀ, ਇਕੱਲੇ ਆਏ ਜੀ, ਦਲਜਿੰਦਰ ਨਹੀਂ ਆਈ ਨਾਲ?
ਨਹੀਂ, ਆਈ ਹੈ ਨਾਲ, ਤੇ ਉਹ ਆਖਣ ਡਈ ਮੈਂ ਨਹੀਂ ਜਾਣਾ ਉੱਧਰ। ਇਹ ਭੈਣ ਜੀ, ਉਹ ਨਾ ਕੋਈ ਰੁਪਿੰਦਰ ਨਾਲ ਕੋਈ ਗੱਲਬਾਤ ਹੋਈ ਆ ਉਹਦੀ, ਤਾਂ ਨਹੀਂ ਇੱਧਰ ਆਈ।
ਠੀਕ ਆ।
ਆਹੋ, ਤੇ ਮੈਂ ਚੱਲ ਤੂੰ ਨਹੀਂ ਜਾਣਾ, ਮੈਂ ਤੇ ਹੋ ਆਵਾਂ, ਆਖਾਂ ਭੈਣ ਜੀ ਦਾ ਪਤਾ ਲੈ ਆਵਾਂ।
ਚੱਲ ਵਧੀਆ ਕੀਤਾ। ਆਹੋ। ਕੋਈ ਨਹੀਂ, ਆਪੇ ਆ ਜਾਊਗੀ, ਮਾੜਾ ਮੋਟਾ ਗੁੱਸਾ ਤੇ ਹੁੰਦਾ ਹੀ ਆ।
ਆਹੋ, ਹੁੰਦਾ ਹੀ ਆ, ਚਲੋ ਭੈਣ ਭਰਾ ਦਾ।
ਹਾਂ, ਕਿੰਨੇ ਕੁ ਦਿਨ ਗੁੱਸੇ ਰਹਿਣਾ, ਆਪੇ ਆ ਜਾਣਾ।
ਆਹ।
ਹੋਰ ਤੁਸੀਂ ਸੁਣਾਓ, ਸਭ ਠੀਕ ਠਾਕ ਆ?
ਹਾਂ, ਵਧੀਆ ਵਾ ਸਭ। ਹਾਂ। ਤੇ ਨਾਲੇ ਮੁੰਡਾ ਨਹੀਂ ਵੇਖਣ ਆਇਆ ਗਿਆ ਉਦੋਂ ਦਾ ਮੇਰੇ ਕੋਲ।
ਅੱਛਾ।
ਤੇ ਮੈਂ ਚੱਲ ਮੈਂ ਨਾਲੇ ਮੁੰਡਾ ਵੇਖ ਆਉਣੀ ਆਂ।
ਚਲੋ ਵਧੀਆ ਹੋ ਗਿਆ।
ਤੇ ਨਾਲੇ ਮੈਂ ਮਿਲ ਗਿਲ ਆਉਂਦੇ ਆਂ ਜਾ ਕੇ ਉਹਨਾਂ ਨੂੰ।
ਰਿਸ਼ਤੇਦਾਰ ਆਉਂਦੇ ਜਾਂਦੇ ਚੰਗੇ ਲੱਗਦੇ ਆ।
ਭੈਣ ਜੀ, ਘਰ ਵਿੱਚ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਵਾ, ਤੇ ਜੇ ਇਸ ਤਰ੍ਹਾਂ ਛੱਡ ਦਈਏ ਨਾ ਇੱਕ ਦੂਜੇ ਨੂੰ, ਤੇ ਉਹ ਛੱਡ ਹੀ ਦਈਦੇ ਆ ਫਿਰ। ਤੇ ਚਲੋ ਜਾਇਆ ਆਇਆ ਕਰੋ, ਮਿਲਿਆ ਗਿਲਿਆ ਕਰੋ ਉਧਰ ਉਧਰ ਹੀ, ਨਿੱਕਾ ਜਿਹਾ ਵਾ, ਉਹਨੂੰ ਚੁੱਕ ਲਿਆ ਕਦੀ ਜਾ ਕੇ, ਚਲੋ ਵੇਖ ਆਏ ਜਾ ਕੇ ਉਹਨੂੰ।
ਆ ਜਦੋਂ ਦੀ ਸੱਟ ਲੱਗੀ ਆ, ਨਹੀਂ ਜਾਇਆ ਜਾਂਦਾ, ਘਰੇ ਹੀ ਰਹਿਨੀ ਆ। ਅੰਦਰੋਂ ਨਿਕਲ ਕੇ ਬਸ ਬਾਹਰ ਤੇ ਬਾਹਰੋਂ ਅੰਦਰ ਫੇਰ ਏਦਾਂ ਹੀ।
ਕੋਈ ਨਹੀਂ, ਜਾਇਆ ਕਰੋ ਹੌਲੀ ਹੌਲੀ ਤੁਰ ਕੇ।
ਕੋਈ ਨਹੀਂ, ਜਾਣਾ ਹੀ ਆ।
ਆਹੋ।
ਹਾਂ, ਜਾਣਾ।
ਜੇ ਇਸ ਤਰ੍ਹਾਂ ਛੱਡ ਦਈਏ ਨਾ ਤੇ ਛੱਡੇ ਜਾਂਦੇ ਆ ਫਿਰ।
ਹਾਂਜੀ। ਨਹੀਂ ਨਹੀਂ, ਜਾਣਾ ਵਾ, ਜਾਣਾ ਕਿਉਂ ਨਹੀਂ ਆ? ਮੇਰੇ ਵਾਸਤੇ ਤਾਂ ਦੋਵੇਂ ਪੁੱਤ ਇੱਕੋ ਜਿਹੇ ਨੇ।
ਇੱਕੋ ਜਿਹੇ ਆ।
ਹਾਂਜੀ।
ਰੁਪਿੰਦਰ ਕਿੱਥੇ ਗਈ ਆ?
ਅੰਦਰ ਹੀ ਆ।
ਮਾਰ ਹਾਂ ਆਵਾਜ਼ ਉਹਨੂੰ।
ਰੁਪਿੰਦਰ, ਪੁੱਤ ਗੱਲ ਸੁਣ।
ਇਹ ਕਿੱਧਰ ਆ ਗਈ ਆ? ਅੱਗੋਂ ਨਹੀਂ ਪਿੱਛੋਂ ਨਹੀਂ, ਤੇ ਹੁਣ ਕਿੱਧਰ ਆਈ ਆ? ਦੂਜੀ ਦੇ ਨਾਲ ਲੱਭਣ ਨਹੀਂ ਡਈ, ਕੱਲੀ ਆਈ ਆ ਜਾਪਦਾ। ਪਤਾ ਨਹੀਂ ਵੀ ਕਿਹੜੇ ਮੂੰਹ ਨਾਲ ਬੋਲਣਾ ਤੇ ਕਿਹੜੇ ਨਹੀਂ ਬੋਲਣਾ। ਚੱਲ ਇੱਕ ਵਾਰ ਜਾਨੀ ਆ ਭਲਾ, ਪੁੱਛ ਲੈਨੀ ਆ ਭਲਾ ਕੀ ਕਹਿਣਾ ਵਾ। ਮੰਮੀ ਐਵੇਂ ਆਵਾਜ਼ਾਂ ਦੇਈ ਜਾਂਦੇ ਆ, ਮੈਂ ਸਗੋਂ ਅੰਦਰ ਹੀ ਚੰਗੀ ਸੀ।
ਸਤਿ ਸ਼੍ਰੀ ਅਕਾਲ ਮਾਸੀ।
ਨਹੀਂ, ਸਤਿ ਸ੍ਰੀ ਅਕਾਲ ਹੀ ਆ, ਪਰਾਂ ਹੋ ਉਧਰ।
ਲੈ ਦੱਸ ਮਾਸੀ ਜੀ, ਆਹ ਕਿੱਦਾਂ ਦੀ ਗੱਲ ਹੋਈ ਭਲਾ?
ਨਹੀਂ, ਗੱਲ ਕੀ ਹੋਣੀ ਆ? ਜਦੋਂ ਆਪਣਾ ਤੇ ਘਰ ਉਜਾੜੇ ਤੇ ਸਾਡਾ ਵੀ ਨਾਲ ਉਜਾੜਿਆ। ਚੋਰ ਨਹੀਂ ਏ।
ਕਾਹਦਾ ਘਰ ਉਜਾੜਿਆ ਵਾ?
ਉਹ ਆਪ ਕਾ ਸਾਰੇ ਕੰਮ ਕੰਮ ਕਰ ਕਰਕੇ ਤੇ ਸਾਡਾ ਤੂੰ ਨਾਂ ਲਾਤਾ। ਜੇ ਲਵਲੀ ਉਦੋਂ ਪਿੰਡ ਗਿਆ ਤੇ ਲਵਲੀ ਬੋਲ ਕੇ ਆਇਆ ਉੱਥੋਂ।
ਮਾਸੀ ਜੀ, ਹੁਣ ਤੁਸੀਂ ਦੂਜੇ ਪਾਸੇ ਹੋ ਗਏ ਆ। ਮੈਨੂੰ ਇਹ ਦੱਸੋ, ਹੁਣ ਨਹੁੰ ਚੰਗੀ ਹੋ ਗਈ ਆ? ਉਹੀ ਨਹੁੰ ਆ ਨਾ ਜਿਹਨੂੰ ਤੁਸੀਂ ਘਰੋਂ ਕੱਢਦੇ ਫਿਰਦੇ ਸੀ? ਇਹ
ਨਹੀਂ, ਤੇਰੀਆਂ ਬੇੜੀਆਂ 'ਚ ਵੱਟੇ ਪਏ ਨੇ, ਤੂੰ ਕਢਾਈ ਆ। ਤੇਰੀਆਂ ਗੱਲਾਂ ਦੇ ਵਿੱਚ ਮੈਂ ਆਣ ਕੇ ਤੇ ਮੈਂ ਉਹਨਾਂ ਨੂੰਹ ਨੂੰ ਕੱਢਿਆ ਬਾਹਰ ਮੈਂ।
ਮੈਂ ਘਰੋਂ ਕਿਸੇ ਨੂੰ ਨਹੀਂ ਕਢਾਇਆ, ਠੀਕ ਆ ਨਾ? ਤੁਹਾਡੀ ਤੇ ਆਪਸ ਵਿੱਚ ਨਹੀਂ ਬਣਦੀ ਤੇ ਗੱਲਾਂ ਤੁਸੀਂ ਮੇਰੇ ਤੇ ਲਾਉਂਦੇ ਆ ਸਾਰੀਆਂ।
ਰੁਪਿੰਦਰ, ਵੇਖਿਆ ਈ, ਸਭ ਕੁਝ ਸਾਹਮਣੇ ਆ ਗਿਆ ਨਾ। ਤੂੰ ਆਂਹਦੀ ਮੈਂ ਕੋਈ ਗੱਲ ਨਹੀਂ ਕੀਤੀ, ਹੁਣ ਸਾਰੀਆਂ ਸਾਹਮਣੇ ਆਉਂਦੀਆਂ ਨਾ।
ਇਹਨੇ ਭੈਣ ਜੀ ਸੋਨਾ ਕੱਢ ਕੇ ਤੇ ਨਾਂ ਇਹਨੇ ਉਹਦਾ ਲਾਤਾ ਗਰੀਬਣੀ ਦਾ।
ਆਹੋ।
ਆ ਤੇ ਉਹਨੂੰ ਘਰੋਂ ਕਢਾਇਆ ਇਹਨੇ। ਇਹ ਕਿੰਨੀ ਕੁ ਪੱਧਰੀ ਨਹੀਂ ਸਾਹ ਲੈਂਦੀ ਏ। ਮਾੜੀਆਂ ਜਿਹੀਆਂ ਘਰ ਬੋਲੀਆਂ ਸੀ ਤੇ ਉਸੇ ਵੇਲੇ ਗਵਾਂਢੀ ਖੜੇ ਹੋ ਗਏ ਸੀ ਕੰਧਾਂ ਨੂੰ ਵੀ ਅਸੀਂ ਵੇਖੀਏ ਭਲਾ ਕੀ ਬਣ ਡਿਆ ਇਹਨਾਂ ਦੇ ਘਰ।
ਮਾਸੀ ਜੀ, ਐਵੇਂ ਝੂਠ ਬੋਲੀ ਜਾਂਦੇ ਆ।
ਤੂੰ ਚੁੱਪ ਹੀ ਕਰ, ਤੂੰ ਗੱਲ ਕਰ ਹੀ ਨਾ ਕੋਈ ਵੀ ਤੂੰ।
ਉਹੀ ਵੀ ਆਪਸ 'ਚ ਤੁਹਾਡੀਆਂ ਗੱਲਾਂ ਹੋਈਆਂ ਵਾ, ਹੁਣ ਆ ਕੇ ਤੇ ਇੱਥੇ ਬੋਲਣ ਡੈ ਪਏ ਆ। ਹੁਣ ਉਹੀ ਨਹੁੰ ਵਾ ਨਾ, ਹੁਣ ਚੰਗੀ ਹੋ ਗਈ ਆ।
ਨਹੀਂ, ਮੇਰੀ ਨੂੰਹ ਪਹਿਲਾਂ ਵੀ ਚੰਗੀ ਸੀ, ਤੂੰ ਮਾੜੀ ਕਰਵਾਈ ਆ।
ਆਹੋ ਕਿ ਮੈਂ ਉੱਥੇ ਜਾਂਦੀ ਹੀ ਰਹੀ।
ਜਾਂਦੀ ਰਹੀ ਆ ਤੇ ਫੋਨਾਂ 'ਚ ਤਾਂ ਹੁੰਦਾ ਸੀ ਨਾ ਸਭ ਕੁਛ।
ਹੁੰਦਾ ਏ ਫੋਨਾਂ 'ਚ।
ਰੁਪਿੰਦਰ, ਤੂੰ ਨਾ ਦੱਸਦੀ ਇਹਨੂੰ ਵੰਨ ਸਵੰਨੀਆਂ ਝੂਠੀਆਂ ਸੱਚੀਆਂ ਤੇ ਆਪੇ ਨਾ ਦੱਸਦੀ। ਹੁਣ ਵੇਲਾ ਸਭ ਕੁਝ ਦੱਸਣ ਡਈ ਆ ਨਾ।
ਉਹ ਬੋਲੀ ਜਾਓ ਮੰਮੀ, ਸਾਰਿਆਂ ਦਾ ਹੀ ਕੰਮ ਇਹੋ ਹੋ ਗਿਆ ਵਾ।
ਸਾਰਿਆਂ ਦਾ ਕੰਮ ਹੋ ਗਿਆ ਵਾ।
ਹੁਣ ਚੰਗੀ ਬਣ ਡਈ ਆ।
ਹੁਣ ਭੈਣ ਜੀ ਵਿਚਾਰੀ ਆਪੇ ਦੱਸਣ ਡਈ ਆ ਨਾ ਤੇਰੇ ਵੱਲੋਂ ਵੀ ਸਾਰੇ ਉੱਥੇ ਖੱਪ ਪਾ ਕੇ ਆਈ, ਮੇਰੇ ਗਵਾਂਢੀਆਂ ਸਾਰਿਆਂ ਨੇ ਸੁਣਿਆ। ਤੇ ਕੀ ਕਹਿੰਦਾ ਉਹ ਸਰੀਕਾ ਇਹਦਾ? ਉਹੀ ਤੂੰ ਚੱਜ ਨਾਲ ਬੋਲਦੀ, ਅੰਦਰ ਬਹਿ ਕੇ ਗੱਲ ਕਰਦੀ।
ਤੇ ਮੰਮੀ ਮੇਰੀ ਸੁਣੋ ਗੱਲ, ਉੱਥੇ ਸ਼ਰੀਕੇ ਦਾ ਤੁਹਾਨੂੰ ਫਿਕਰ ਵਾ ਵੀ ਉੱਥੇ ਗੱਲਾਂ ਹੋਣੀਆਂ ਵਾ ਤੇ ਇੱਥੇ ਸ਼ਰੀਕਾ ਹੈ ਨਹੀਂ ਆ, ਇੱਥੇ ਵਸਦਾ ਨਹੀਂ ਕੋਈ ਵੀ ਲਾਗੇ।
ਤੇ ਹੁਣ ਮੈਂ ਤਾਂ ਵਿਚਾਰੀ ਨੂੰ ਕਹਿਣ ਡਈ ਆ, ਉਹ ਤਾਂ ਵਿਚਾਰੀ ਹੌਲੀ ਬੋਲਣੀ, ਪਰ ਜੇ ਉਹਦੇ ਨਾਲ ਹੋਈਆਂ ਨਾ ਉਹਨੇ ਬੋਲਣਾ ਹੀ ਆ।
ਅੱਜ ਤੇ ਤੈਨੂੰ ਬੇਇੱਜ਼ਤੀ ਦਾ ਬੜਾ ਡਰ ਆਉਣ ਡਿਆ ਵੀ ਸਾਡੀ ਬੇਇੱਜ਼ਤੀ ਹੋਣ ਡਈ ਆ, ਤੇ ਜਦੋਂ ਸਾਡੇ ਸ਼ਰੀਕੇ 'ਚ ਕੀਤੀ ਜਾਵੇ ਉਦੋਂ ਤੈਨੂੰ ਸ਼ਰਮ ਆਈ ਮਾਸਾ ਵੀ?
ਮਾਸੀ ਜੀ, ਜੋ ਕੁਛ ਵੀ ਕਰਾਇਆ ਨਾ ਉਹਨੇ ਆਪਣੇ ਕਰਤੱਬੀਂ ਕਰਵਾਇਆ ਵਾ, ਠੀਕ ਆ ਨਾ?
ਉਹਨੇ ਕੁਛ ਨਹੀਂ ਕੀਤਾ।
ਜਦੋਂ ਉਹ ਇੱਥੇ ਆ ਕੇ ਬੋਲਦੀ ਉਦੋਂ।
ਉਹਨੇ ਕੁਛ ਨਹੀਂ ਕੀਤਾ, ਤੇਰਾ ਸਾਰਾ ਕੰਮ ਹੋਇਆ ਵਾ।
ਮੇਰਾ ਕਾਹਦਾ ਕੰਮ ਹੋਇਆ?
ਨਾ, ਤੂੰ ਉਹਨੂੰ ਸਭ ਕੁਛ ਤੂੰ ਤੇਰੀਆਂ ਹੀ ਬੇੜੀਆਂ 'ਚ ਵੱਟੇ ਪਏ ਆ।
ਬਸ ਆ ਕੇ ਜਾ ਕੇ ਦੂਜੇ ਦੇ ਕਸੂਰ ਨਿਕਲਦਾ ਵਾ, ਆਪਣੀਆਂ ਚੰਗੀਆਂ
ਜਾ ਜਾ ਕੇ ਤੇ ਚਾਹ ਬਣਾ ਕੇ ਲਿਆ। ਚੱਲ ਭੈਣ ਜੀ ਬਹਿ ਜਾ।
ਨਹੀਂ, ਚਾਹ ਨਹੀਂ ਮੈਂ ਪੀਣੀ, ਮੈਂ ਚਾਹ ਉਦੋਂ ਪੀ ਆਈ ਆ ਉਧਰੋਂ। ਮੈਂ ਮੈਂ ਇਹੋ ਗੱਲ ਹੀ ਕਰਨ ਆਈ ਸੀ ਤੇ ਮੈਂ ਤੁਹਾਨੂੰ ਦੱਸਣ ਹੀ ਆਈ ਤੁਹਾਨੂੰ ਵੀ ਆਹ ਕਰਤੂਤ ਕਰਕੇ ਆਈ ਆ ਉੱਥੇ।
ਕੋਈ ਨਹੀਂ ਮੰਮੀ, ਕਰ ਲੈਣ ਦੋ।
ਸੋਨਾ ਇਹਨਾਂ ਨੇ ਆਪ ਚੋਰੀ ਇਹਨੇ ਕਰ ਲਿਆ ਤੇ ਨਾਂ ਮੇਰੀ ਨੂੰਹ ਦਾ ਲਾਤਾ ਇਹਨੇ। ਪਿੱਛੋਂ ਇਹੋ ਸਿੱਖ ਕੇ ਆਈ ਸੀ ਇਹ ਵੀ ਮੈਂ ਇਹੋ ਕੰਮ ਕਰਨੇ ਆ ਜਾ ਕੇ।
ਬਥੇਰਾ ਸਮਝਾਉਂਦੀ ਰਹੀ ਆ, ਨਹੀਂ ਇਹਨੂੰ ਲੱਗਦੀ, ਕੀ ਕਰਾਂ ਮੈਂ?
ਇਹਨੇ ਕੰਮ ਹੀ ਇਹੋ ਜਿਹੇ ਕੀਤੇ ਨੇ।
ਮੰਮੀ, ਕਾਹਦੇ ਕੰਮ ਕੀਤੇ ਆ? ਤੁਸੀਂ ਜਿਹਦੇ ਨਹੀਂ ਉਹਦੇ ਮਗਰ ਲੱਗ ਕੇ ਤੇ ਮੇਰੇ ਦੁਆਲੇ ਹੋਣ ਲੱਗ ਪੈਂਦੇ ਆ। ਘਰ ਦੇ ਵਿੱਚ ਵੇਖ ਤੇ ਲਿਆ ਕਰੋ ਵੀ ਕੌਣ ਚੰਗਾ ਤੇ ਕੌਣ ਮਾੜਾ ਵਾ। ਲੋਕੀ ਤੇ ਚਾਹੁੰਦੇ ਆ ਵੀ ਚੰਗਾ ਸੋ ਉਹਨਾਂ ਦਾ ਘਰ ਉਜੜੇ, ਅੱਗੇ ਰਹਿ ਕੀ ਗਿਆ ਵਾ? ਇਹੋ ਕੁ ਹੁਣ ਇਹ ਕਰਾਉਣ ਆਏ ਆ। ਉਹ ਤਾਂ ਹੀ ਨੀ ਦੂਜੀ ਆਈ, ਆਂਦੀ ਹੋਣੀ ਇਹ ਹੁਣ ਵਾਰਾ ਸਾਰਾ ਮੰਮੀ ਲੈ ਆਊਗੀ ਜਾ ਕੇ।
ਮੈਂ ਤੈਨੂੰ ਸੱਚੀਆਂ ਸੁਣਾਉਣ ਆਈ ਆ, ਤੈਨੂੰ ਹੁਣ ਚੁੱਭਣ ਕਿਉਂ ਡਈਆਂ ਨੇ?
ਪਤਾ ਮੈਨੂੰ ਕਿੰਨੀਆਂ ਕੁ ਸੱਚੀਆਂ ਵਾ।
ਆਹ।
ਸਾਰੇ ਆਪੋ ਆਪਣੇ ਘਰ ਇਦਾਂ ਦੇ ਹੀ ਆ, ਚੰਗਾ ਕੋਈ ਵੀ ਨਹੀਂ।
ਜਿਹੜਾ ਝੂਠ ਵਾ ਨਾ, ਉਹ ਜ਼ਿਆਦਾ ਝਗੜਦਾ ਸਗੋਂ।
ਉਹ ਚੰਗਾ ਮਾਸੀ, ਪਤਾ ਹੀ ਆ ਸਾਨੂੰ ਜੋ ਕੋ ਹੈਗਾ ਤੇ ਕੀ ਨਹੀਂ ਹੈਗਾ, ਠੀਕ ਆ ਨਾ?
ਰੁਪਿੰਦਰ, ਹਜੇ ਵੀ ਸੁਧਰ ਜਾ। ਨੌਕਰੀ ਤੋਂ ਉਹ ਹਟ ਗਿਆ, ਨਸ਼ੇ ਉਹ ਮੁੰਡਾ ਕਰਨ ਡੈ ਪਿਆ ਵਾ। ਨਹੀਂ ਤੇਰੇ ਘਰ ਦਾ ਰਹਿ ਕੀ ਗਿਆ ਵਾ? ਅਜੇ ਵੀ ਤੂੰ ਇੰਨੀਆਂ ਗੱਲਾਂ ਕਰਨੋਂ ਨਹੀਂ ਹਟਦੀ।
ਮਾਸੀ, ਸਾਨੂੰ ਛੱਡਿਆ ਕਿੰਨੇ ਆ? ਸਾਰੇ ਜਦੋਂ ਗੱਲਾਂ ਕਰੀ ਜਾਂਦੇ ਆ, ਮੈਂ ਤੇ ਕਹਿਣ ਡਈ ਆ ਵੀ ਇਹ ਜਿਹੜੇ ਲੋਕ ਵਾ ਨਾ, ਇਹ ਵਸਦਾ ਘਰ ਨਾ ਖੁਸ਼ ਨਹੀਂ ਗੇ ਹੁੰਦੇ।
ਲੋਕੀ ਇਹਨੂੰ ਖਵਾਲਣ ਨਹੀਂ ਡਏ।
ਸਗੋਂ ਉਜਾੜ ਕੇ ਖੁਸ਼ ਹੁੰਦੇ ਆ। ਖਵਾਲਣ ਨਹੀਂ ਡਏ।
ਘਰੋਂ ਹੀ ਖੜ ਖੜ ਖਾਣ ਡਿਆ ਵਾ।
ਤੇ ਜਿਹੜੇ ਲਾਉਂਦੇ ਆ, ਉਹੀ ਕਰਦੇ ਸਾਰਾ ਕੁਝ।
ਸਾਡੇ ਕੌਣ ਖਾਣ ਡਿਆ ਵਾ ਜਿਹੜਾ ਲਾਉਣਾ ਸੀ ਉਹਨੂੰ?
ਉਹ ਸਾਰੇ ਇੱਕੋ ਜਿਹੇ ਆ। ਮੈਨੂੰ ਕਿਹੜਾ ਭੁਲੇਖਾ ਵਾ ਕਿਸੇ ਦਾ।
ਸਾਡੇ ਥੁੱਕਦੇ ਵੀ ਨਹੀਂ ਇਹੋ ਜਿਹੀ ਚੀਜ਼ ਵੱਲ।
ਉਹ ਚੰਗਾ ਮਾਸੀ, ਜਾਓ ਆਪਣੇ ਘਰ ਤੇ ਜਾ ਕੇ ਅਰਮਾਨ ਕਰੋ, ਚੰਗਾ।
ਚੱਲੀ ਹੁਣ ਮੈਂ, ਤੇਰੇ ਕੋਲ ਤੇ ਮੈਂ ਬਹਿਣ ਲੱਗੀ, ਮੈਂ ਚੱਲ ਚੱਲੀ ਆ।
ਆ ਤੇ ਜਾਓ ਫਿਰ ਆਪਣੇ ਘਰ।
ਇਹਦੇ ਨਾਲ ਸਿਰ ਨਾ ਫਸਾ ਤੂੰ, ਤੈਨੂੰ ਪਤਾ ਇਹਦਾ ਸੁਭਾਅ ਏਦਾਂ ਦਾ ਹੀ ਆ, ਇਹ ਨਹੀਂ ਸੁਧਰ ਸਕਦੀ।
ਭੈਣ ਜੀ, ਜੇ ਕਿਤੇ ਹੁੰਦੀ ਨਾ ਨੂੰਹ ਮੇਰੀ, ਤੇ ਇਹਨੂੰ ਮੈਂ ਤੈਨੂੰ ਇੱਕੋ ਦਿਨ ਚ ਸੁਧਾਰ ਦੇਣੀ। ਤੇਰੇ ਕੋਲ ਸੁਧਾਰੀ ਨਹੀਂ ਜਾਂਦੀ।
ਕੀ ਕਰੀਏ, ਜਿਹੜਾ ਵਿਗੜਿਆ ਬੰਦਾ ਘੱਟ ਹੀ ਸੁਧਾਰਿਆ ਜਾਂਦਾ ਵਾ। ਵੇਖ ਲਾ ਹੁਣ ਕਿੰਨਾ ਕੁ ਕਰਕੇ ਗਈ ਆ। ਤੈਨੂੰ ਮੈਂ ਆਖਿਆ ਨਾ, ਨਾ ਏਦਾਂ ਕਰਿਆ ਕਰ।
ਮੰਮੀ, ਤੁਸੀਂ ਵੀ ਇੱਕੋ ਗੱਲ ਹੀ ਕਰੀ ਜਾਂਦੇ ਆ ਬਾਰ-ਬਾਰ।
ਮੈਂ ਕੀ ਇੱਕੋ ਗੱਲ ਕਰੀ ਜਾਨੀ? ਦੱਸ, ਤੇਰੇ ਸਾਹਮਣੇ ਬੋਲ ਕੇ ਗਈ ਆ। ਹੁਣ ਕਿੰਨੀ ਬੇਇੱਜ਼ਤੀ ਕਰਵਾਈ ਆ, ਮੇਰੀ ਵੀ ਕਰਵਾਈ, ਆਪਣੀ ਵੀ ਕਰਵਾਈ ਨਾਲ। ਮੇਰੀ ਗੱਲ ਸੁਣ, ਨਾ ਤੂੰ ਜਾਂਦੀ ਤੇ ਨਾ ਇੰਨੀ ਖੱਪ ਪਾ ਕੇ ਆਉਂਦੀ।
ਉਹ ਚੰਗਾ ਮੰਮੀ, ਬਸ ਕਰੋ।
ਬਸ ਕਰੋ।
ਸਾਰੇ ਬਸ ਇੱਕੋ ਕੰਮ ਹੀ ਕਰੀ ਜਾਂਦੇ, ਇੱਕੋ ਗੱਲਾਂ ਕਰੀ ਜਾਂਦੇ ਆ। ਮੈਨੂੰ ਪਤਾ ਵਾ ਜੋ ਕੋਈ ਸਿੱਖ ਕੇ ਆਉਂਦੀਆਂ ਵਾ ਨਾ।
ਰਿਸ਼ਤੇਦਾਰੀ ਵੇਖਿਆ ਕਰ ਕਿ ਰਿਸ਼ਤੇਦਾਰ ਏ।
ਤੇ ਰਿਸ਼ਤੇਦਾਰ ਆ ਤੇ ਮੰਮੀ, ਉਹਨਾਂ ਨੂੰ ਨਹੀਂ ਪਤਾ ਹੈਗਾ ਵੀ ਅਸੀਂ ਕਿੱਦਾਂ ਬੋਲਣਾ ਕਿਸੇ ਦੇ ਘਰ ਜਾ ਕੇ।
ਅੱਛਾ।
ਕਿੱਦਾਂ ਬੋਲਣ ਦੇ ਆ।
ਤੈਨੂੰ ਪਤਾ ਸੀ ਨਾ, ਤੂੰ ਜਾ ਕੇ ਚੱਜ ਨਾਲ ਬੋਲਦੀ, ਉਹ ਵੀ ਨਾ ਬੋਲਦੀ ਏਦਾਂ ਆਣ ਕੇ।
ਬੋਲਦੇ ਨਾ ਏਦਾਂ ਆ ਕੇ। ਜਦੋਂ ਉਹ ਫਿਰ ਇੱਥੇ ਆ ਕੇ ਏਦਾਂ ਬੋਲਦੀ ਸੀ ਤੇ ਫਿਰ ਮੈਂ ਵੀ ਤੇ ਏਦਾਂ ਹੀ ਕਰਨੀ ਸੀ। ਮੰਮੀ, ਜਿੰਨਾ ਵੀ ਕਸੂਰ ਹੈਗਾ ਵਾ ਨਾ, ਉਹ ਜਿਹੜੀ ਬੈਠੀ ਹੈ ਨਾ ਉਧਰ ਆ ਕੇ, ਉਹਦਾ ਕਸੂਰ ਵਾ ਸਾਰਾ ਹੀ। ਕੀ ਪਤਾ ਉਹਨੇ ਸੱਸ ਨੂੰ ਕੀ ਕਿਹਾ ਤੇ ਕੀ ਨਹੀਂ ਕਿਹਾ ਹੈਗਾ, ਜਿਹੜਾ ਆ ਕੇ ਇੱਥੇ ਇੰਨਾ ਬੋਲਣ ਦੇ ਆ। ਆਪਣੇ ਘਰ ਫੇਰ ਚੰਗੀ ਭਲੀ ਆ। ਆਪਣੀਆਂ ਗੱਲਾਂ ਤੇ ਕਿੱਡੀ ਛੇਤੀ ਪਰਦੇ ਪਾਉਂਦੀ ਆ ਤੇ ਦੂਜੀ ਨੂੰ ਕਹਿੰਦੀ ਆ ਵੀ ਏਦਾਂ ਵਾ।
ਸੱਚ ਹੀ ਬੋਲ ਕੇ ਗਈ ਆ, ਜੋ ਤੂੰ ਕੀਤੀਆਂ ਨਾ ਉਹੀ ਦੱਸ ਕੇ ਗਈ ਆ, ਵੱਧ ਨਹੀਂ ਉਹਨੇ ਕੁਛ ਵੀ ਦੱਸਿਆ। ਰੁਪਿੰਦਰ, ਇੰਨਾ ਕੁਛ ਹੋ ਗਿਆ ਵਾ, ਹੁਣ ਹੀ ਸੁਧਰ ਜਾ। ਜੇ ਤੂੰ ਗਾੜੀ ਕੋਈ ਕੰਮ ਕੀਤਾ ਨਾ ਮਾੜਾ ਇਹੋ ਜਿਹਾ ਤਾਂ ਵੇਖਦੀ ਨਹੀਂ, ਮੇਰੇ ਤੋਂ ਬੁਰਾ ਕੋਈ ਨਹੀਂ।
ਬਸ ਇਹਨਾਂ ਦੀਆਂ ਤਾਂ ਨਾ ਇਹੋ ਹੀ ਗੱਲਾਂ ਵਾ, ਜਿੰਨੀਆਂ ਮਰਜ਼ੀ ਸੁਣੀ ਜਾਓ ਭਾਵੇਂ। ਕਦੀ ਕੋਈ ਆ ਕੇ ਕਰ ਜਾਂਦਾ, ਕਦੀ ਕੋਈ ਕਰ ਜਾਂਦਾ ਵਾ।
ਮੈਨੂੰ ਇਹ ਨਹੀਂ ਸਮਝ ਲੱਗੀ ਵੀ ਇਹਨਾਂ ਨੂੰ ਕਿਹਨੇ ਸਿਖਾ ਕੇ ਘੱਲਿਆ ਵਾ। ਪਤਾ ਨਹੀਂ ਕਿਉਂ ਏਦਾਂ ਆ ਕੇ ਇੱਥੇ ਮਾਸੀ ਬੋਲਣ ਦੇ ਸੀ। ਜਿੰਨਾ ਵੀ ਕਸੂਰ ਵਾ ਨਾ, ਸਾਰਾ ਦਲਜਿੰਦਰ ਦਾ ਵਾ। ਐਡੀ ਪਵਾੜੇ ਪਾਉਣੀ ਆ ਨਾ ਕਿ ਜਿਹੜਾ ਕੋਈ ਹਿਸਾਬ ਨਹੀਂ ਆ। ਨਾਲੇ ਮੈਨੂੰ ਇਹ ਨਹੀਂ ਸਮਝ ਲੱਗਣ ਡਈ ਵੀ ਇਹ ਬਦਲ ਕਿੱਦਾਂ ਗਈ ਆ। ਇਹ ਤਾਂ ਕਹਿੰਦੀ ਹੁੰਦੀ ਸੀ ਵੀ ਦਲਜਿੰਦਰ ਚੰਗੀ ਨਹੀਂ ਆ, ਦਲਜਿੰਦਰ ਤੋਂ ਮੈਂ ਅੱਡ ਹੋ ਕੇ ਰਹਿਣਾ ਵਾ, ਤੇ ਹੁਣ ਪਤਾ ਨਹੀਂ ਕਿੱਦਾਂ ਬਦਲ ਗਈ। ਮੈਨੂੰ ਤਾਂ ਇਹ ਨਹੀਂ ਸਮਝ ਲੱਗਣ ਡਈ ਇਹਦੀ। ਬੜੀ ਰਾਹ ਕਰ ਵਾ, ਗੱਲਾਂ ਆਪਣੀਆਂ ਚ ਲੱਲਿਆ ਹੋਣਾ ਵਾ ਤੇ ਹੁਣ ਕਹਿੰਦੀ ਹੋਣੀ ਮੰਮੀ ਤੁਸੀਂ ਚੰਗੇ ਆ, ਬਾਕੀ ਸਾਰੇ ਇਦਾਂ ਵਾ। ਤੇ ਉਹੋ ਜਿਹੀ ਮੰਮੀ ਜਿਹੜੀ ਮਗਰ ਲੱਗਣ ਵਾਲੀ, ਤੇ ਆ ਕੇ ਤੇ ਮੇਰੇ ਦੁਆਲੇ ਹੋਣ ਦੇ ਆ। ਕੋਈ ਗੱਲ ਨਹੀਂ ਆ, ਫਸਾਦ ਤੇ ਫਿਰ ਕੋਈ ਨਾ ਕੋਈ ਪਾਊਗੀ, ਐਡੀ ਗੱਲ ਨਹੀਂ ਹੈਗੀ। ਇਕੱਠੀਆਂ ਤਾਂ ਤੁਹਾਨੂੰ ਮੈਂ ਵੀ ਨਹੀਂ ਰਹਿਣ ਦਿੰਦੀ।
ਮਾਤਾ, ਕੀ ਡਈ ਆ ਕਰਨ ਇਹਨੂੰ?
ਕੁਛ ਨੀ, ਰਜਾਈ ਡਈ ਠੀਕ ਕਰਨ। ਆ ਗਿਆ ਵਾ?
ਓਏ ਆਹੋ, ਆ ਗਿਆ ਵਾਂ। ਤੇ ਉਹ ਰੁਪਿੰਦਰ ਮੈਨੂੰ ਕਹਿਣ ਡਈ ਸੀ ਵੀ ਸੱਸ ਉਹਦੀ ਆਈ ਸੀ ਦਲਜਿੰਦਰ ਦੀ।
ਉਹੋ ਹੀ ਤੇ ਮੈਂ ਲੱਗੀ ਸੀ ਤੈਨੂੰ ਕਹਿਣ ਵੀ ਕਰਾਈ ਜਾਓ ਬੇਇੱਜ਼ਤੀ, ਤੁਹਾਨੂੰ ਤੇ ਮਾਸਾ ਸ਼ਰਮ ਹੈ ਨਹੀਂ ਦੋਵਾਂ ਜੀਆਂ ਨੂੰ।
ਕੀ ਆਂਦੀ?
ਮੈਨੂੰ ਤੇ ਸ਼ਰਮ ਆਉਂਦੀ ਆ ਨਾ, ਪਤਾ ਛੱਤੀ ਛੱਤੀ ਗੱਲਾਂ ਕਰਕੇ ਗਈ ਆ।
ਉਹ ਕਾਹਲੀ ਗੱਲਾਂ ਕਰਕੇ ਗਈ ਸਾਡੇ ਘਰ?
ਉਹਨੇ ਕਰਨੀਆਂ ਨਹੀਂ ਸੀ, ਜਦੋਂ ਇਹਨੇ ਜਾ ਕੇ ਤੇ ਝੂਠੇ ਨਾਂ ਲਾਉਂਦੀ ਉਹਦੀ ਨੂੰਹ ਦੇ। ਸੌ ਸੌ ਗੱਲਾਂ ਕਰਕੇ ਗਈ ਆ, ਕਹਿਰਾਂ ਦੀ ਇਹਦੀ ਬੇਇੱਜ਼ਤੀ ਕੀਤੀ ਆ, ਸਭ ਕੁਛ ਹੀ ਹੁਣ ਮੂੰਹ ਤੇ ਬਕੀ ਆ ਉਹਦੇ। ਇਹਨੂੰ ਮਾਸਾ ਸ਼ਰਮ ਨਹੀਂ ਆਈ ਹੁਣ ਕਿੰਨੀ ਬੇਇੱਜ਼ਤੀ ਕਰਕੇ ਗਈ ਆ। ਮੇਰੀ ਗੱਲ ਸੁਣ, ਇਹਨੇ ਇੰਨਾ ਜ਼ੋਰ ਲਾ ਛੱਡਿਆ ਤੇ ਘਰੋਂ ਕੱਢ ਦੇ। ਇਹਨੇ ਫੋਨ ਤੇ ਇਹਨੂੰ ਸਿਖਾਲਦੀ ਰਹੀ ਆ ਸੱਸ ਉਹਦੀ ਨੂੰ, ਇੰਨੀਆਂ ਇਹ ਗੱਲਾਂ ਕਰਦੀ ਰਹੀ ਫੋਨ ਤੇ ਵੀ ਇਹਨੂੰ ਕੱਢ ਦੇ ਘਰੋਂ ਤੇ ਫਲਾਣਾ ਢੀਂਗ। ਉਹ ਆਂਦੀ ਸੀ ਨਨਾਣਾਂ ਦੇ ਘਰ ਲੋਕੀ ਵਸਾਉਂਦੇ ਆ ਕਿ ਵਿਚਾਰੇ ਜਾਰਦੇ ਨੇ। ਇਹਨੇ ਤੇ ਪੂਰਾ ਜ਼ੋਰ ਲਾ ਸੁੱਟਿਆ ਸੀ।
ਤੇ ਤੁਸੀਂ ਸੁੱਤੀਆਂ ਸੀ ਗਾੜੀ, ਤੁਸੀਂ ਵੀ ਗਾੜੀਆਂ ਜਵਾਬ ਦਿੰਦੀਆਂ ਹਾਂ।
ਮੇਰੀ ਗੱਲ ਸੁਣ, ਇੰਨੀ ਉਹਨੇ ਬੇਇੱਜ਼ਤੀ ਕਰਕੇ ਗਈ ਆ, ਇਹਨੂੰ ਤੇ ਮਾਸਾ ਸ਼ਰਮ ਨਹੀਂ ਆਈ। ਮੈਨੂੰ ਤਾਂ ਸ਼ਰਮ ਆਉਣ ਡਈ ਸੀ। ਮਸਾਂ ਮਸਾਂ ਤੇ ਕੁੜੀ ਨਾਲ ਚੰਗੀ ਹੋਈ, ਜੇ ਮੈਂ ਜਵਾਬ ਦੇਣ ਲੱਗਦੀ ਨਾ ਤੇ ਫਿਰ ਬੇਇੱਜ਼ਤੀ ਹੁੰਦੀ ਆ। ਇਹ ਦਿੰਦੀ ਜਵਾਬ।
ਉਹ ਤੁਹਾਡੀ ਕਿਤੇ ਨਵੀਂ ਬੇਇੱਜ਼ਤੀ ਹੋਣੀ ਸੀ, ਅੱਗੇ ਵੀ ਤਾਂ ਲੋਕਾਂ ਕੋਲ ਹੋਣੀ ਡਈ ਆ।
ਅੱਛਾ, ਇਹੋ ਹੀ ਕਰਾਉਣ ਡਈ ਆ, ਚਾਹੇ ਤੂੰ ਕਰਾਉਣਾ ਵਾ।
ਡਈ ਆ।
ਤੂੰ ਵੀ ਜਾ ਕੇ ਉੱਥੇ ਬੋਲ ਕੇ ਆਇਆ।
ਨਹੀਂ, ਮੇਰੇ ਦੁਆਲੇ ਤੇ ਤੁਸੀਂ ਹੋ ਜਾਂਦੀਆਂ ਜੇ, ਉਹਨੂੰ ਤੁਹਾਡੇ ਕੋਲ ਜਵਾਬ ਨਹੀਂ ਦਿੱਤਾ ਗਿਆ।
ਆਂਦੀ ਜੇ ਇਹ ਗਿਆ ਲਵਲੀ, ਇਹ ਬੋਲ ਕੇ ਆਇਆ, ਸਰੀਕੇ 'ਚ ਮੇਰੇ ਸੁਣਾਇਆ।
ਮੈਂ ਘਰ ਹੈ ਨਹੀਂ ਨਾ, ਮੈਂ ਤੇ ਗਾੜੀਆਂ ਜਵਾਬ ਦੇਣੇ ਠੋਕ ਕੇ ਉਹਨੂੰ।
ਅੱਛਾ, ਬੜੇ ਸੋਹਣੇ ਲੱਗਦੇ ਤੁਸੀਂ ਜਵਾਬ ਦਿੰਦੇ।
ਤੇ ਏਦਾਂ ਫਿਰ ਖਾਈ ਜਾਓ ਲੋਕਾਂ ਕੋਲ ਜੁੱਤੀਆਂ।
ਹਾਏ, ਤੁਸੀਂ ਕਰਦੇ ਤਾਂ ਹੀ ਤੁਹਾਨੂੰ ਕਰਦੇ ਆ ਲੋਕੀ ਗੱਲਾਂ।
ਕਰਦੇ ਲੋਕੀ, ਘਰ ਆਣ ਕੇ ਤੁਹਾਨੂੰ ਸੁਣਾ ਕੇ ਗਈ ਆ ਉਹ, ਨਾਲ ਉਹ ਹੋਣੀ ਆ ਕੁੜੀ।
ਕੁੜੀ ਨਹੀਂ ਆਈ, ਆਂਦੀ ਮੈਂ ਨਹੀਂ ਵੜਨਾ ਇੱਧਰ, ਉਧਰ ਹੀ ਰਹੀ ਆ।
ਜੇ ਕੁੜੀ ਨਹੀਂ ਆਈ ਤੇ ਸੱਸ ਦਾ ਕੀ ਫਰਜ਼ ਸਾਡੇ ਘਰ ਆਉਣ ਦਾ?
ਤੇ ਸੱਸ ਨੇ ਤੇ ਆਉਣਾ ਸੀ।
ਸੱਸ ਨੇ ਕੱਲ ਹੀ ਆਉਣਾ ਸੀ।
ਜਦੋਂ ਇਹਦੀ ਬੇਇੱਜ਼ਤੀ
ਜਿੰਨਾ ਘਰ ਆਈ ਸੀ, ਓਨਾ ਘਰ ਰਹਿੰਦੀ।
ਓਨਾ ਘਰ ਰਹਿੰਦੀ, ਬੇਇੱਜ਼ਤੀ ਚੰਗੀ ਕੀਤੀ ਆ ਇਹਦੀ।
ਉਹ ਤੁਸੀਂ ਵੀ ਮਾਤਾ ਘਰੇ ਗੱਲਾਂ ਕਰਨ ਜੋਗੀਆਂ ਜੇ, ਜਾਂ ਮੇਰੇ ਦੁਆਲੇ ਹੋ ਲਿਆ ਤੇ ਜਾਂ ਸੰਦੀਪ ਦੇ ਦੁਆਲੇ ਹੋ ਗਈ।
ਤੇ ਫਿਰ ਮੇਰੀ ਗੱਲ ਸੁਣ, ਤੁਸੀਂ ਤੇ ਬੋਲ ਕੇ ਆਏ ਸੀ ਨਾ ਉਹਦੇ ਘਰ।
ਤੇ ਮੈਂ ਕਦੋਂ ਡਰ ਕੇ ਕਹਿਣ ਡਿਆ?
ਅਗਲੀ ਨੇ ਨਹੀਂ ਬੋਲਣਾ, ਅਗਲੀ ਨੇ ਨਹੀਂ ਬੋਲਣਾ ਫਿਰ।
ਬੋਲ ਕੇ ਆਇਆ ਸੀ। ਬੋਲਣਾ ਸੀ ਉਹਨੇ ਭਲਾ।
ਉਹ ਆਂਦੀ ਹੁਣ ਤੁਹਾਨੂੰ ਸ਼ਰਮ ਆਉਣ ਡਈ ਆ।
ਉਹ ਬੋਲਦੀ, ਕੁੜੀ ਨਾਲ ਆਉਂਦੀ ਤੇ ਫੇਰ ਬੋਲਦੀ ਚੰਗੀ ਲੱਗਦੀ ਸੀ।
ਅੱਛਾ।
ਜਾ ਗਾ, ਮੇਰੀ ਗੱਲ ਸੁਣ, ਪੱਗ ਪੁੱਗ ਬੰਨ੍ਹ ਕੇ ਕਿੱਥੇ ਗਿਆ ਦਾ ਸੀ?
ਕਿੱਥੇ ਜਾਣਾ ਸੀ ਮੈਂ? ਕਾਗਜ਼ ਪੱਤਰ ਲੈ ਕੇ ਗਿਆ ਸੀ ਨਾ ਤੇਰੇ ਕੋਲ, ਕਰ ਆਇਆ ਮੈਂ ਕੰਮ ਜਿਹੜਾ ਕਰਨਾ ਸੀ।
ਵਧੀਆ ਹੋ ਗਿਆ, ਹੁਣ ਵੇਚ ਆਇਆ ਨਾ ਪੈਲੀ, ਹੁਣ ਚੈਨ ਦੀ ਨੀਂਦ ਆ ਜੂ ਤੈਨੂੰ, ਠੰਡ ਪੈ ਗਈ ਹੁਣ ਤੈਨੂੰ।
ਉਹ ਮੈਨੂੰ ਆ ਜਾਣੀ ਹੈ ਚੈਨ ਦੀ ਨੀਂਦ, ਮੇਰੀ ਨਾ ਪਰਵਾਹ ਕਰੋ ਤੁਸੀਂ। 15-16 ਲੱਖ ਰੁਪਈਆ ਮੇਰੇ ਹੱਥ 'ਚ ਵਾ, ਮੈਂ ਜਿੱਥੋਂ ਮਰਜ਼ੀ ਰੋਟੀ ਪਾਣੀ ਖਾਵਾਂ।
ਅੱਛਾ, ਅਸੀਂ ਭੁੱਖੇ ਮਰ ਜਾਣਾ ਵਾ?
ਆਹੋ। ਮੇਰੇ ਵੱਲੋਂ ਮਰੋ, ਮੈਨੂੰ ਕਹਿਣ ਡੇ।
ਕੋਈ ਗੱਲ ਨਹੀਂ, ਕਿੰਨਾ ਕੁ ਚਿਰ ਖਾਏਗਾ?
ਤੇ ਨਾਲੇ ਲੋਕਾਂ ਕੋਲ ਇਦਾਂ ਬੇਇੱਜ਼ਤੀਆਂ ਕਰਾਉਂਦੇ ਰਹੋ।
ਸਾਡੇ ਦੋਵਾਂ ਜੀਆਂ ਕਰਕੇ ਨਾ ਕਰਤੂਤਾਂ ਜਿਹੜੀਆਂ ਤੁਸੀਂ ਕਰਦੇ ਜੇ, ਤਾਂ ਬੇਇੱਜ਼ਤੀ ਹੋਣ ਡਈ ਸਾਡੀ।
ਜੇ ਤੇਰੀ ਬੇਇੱਜ਼ਤੀ ਹੁੰਦੀ ਆ ਨਾ ਤੇ ਉਧਰ ਚਲ ਜਾ।
ਅੱਛਾ, ਆਹੋ ਹੀ ਗੱਲ ਕਰਨਾ ਨਾ ਆ ਜਾ ਕੇ ਤੂੰ।
ਆਹ ਤੇ ਕੀ ਕਵਾਂ ਫਿਰ ਤੈਨੂੰ ਮੈਂ?
ਕੀ ਕਵਾਂ ਤੈਨੂੰ ਮੈਂ?
ਇੱਥੇ ਤੇ ਸੌਂ ਜਾਂਦੀ ਆ ਨਾ ਟੈਲਾਂ ਵਾਲੇ ਅੰਦਰ, ਉੱਥੇ ਨਹੀਂ ਆ ਸੁੱਤਾ ਜਾਣਾ। ਮਰੀ ਉੱਥੇ ਗਰਮੀਆਂ ਨੂੰ ਮੱਛਰ 'ਚ ਤੇ ਨਾਲੇ ਹੁਣ ਠੰਡ 'ਚ। ਕੱਲੀ ਜਣੀ ਆਣ ਕੇ ਤੁਹਾਡੀ ਬੇਇੱਜ਼ਤੀ ਕਰ ਗਈ ਆ ਤੇ ਹੁਣ ਡਈ ਮੈਨੂੰ ਗੱਲਾਂ ਕਰਨ। ਦੱਸ ਹੱਦ ਹੋ ਗਈ ਵੀ ਗਾੜੀਓਂ ਤੁਸੀਂ ਜਵਾਬ ਦਿਓ ਜਦੋਂ ਕੁੜੀ ਨਹੀਂ ਇੱਥੇ ਹੈਗੀ ਤੇ। ਕੁੜੀ ਮਸਾਂ ਵਸੀ ਆ, ਕੁੜੀ ਦਾ ਵੀ ਓਨਾ ਹੀ ਕਸੂਰ ਵਾ ਕਿ ਜਿੰਨਾ ਉਹਦੀ ਸੱਸ ਦਾ ਵਾ।